ਰਵਿਦਾਸ ਸ਼ਕਤੀ ਅਮਰ ਹੈ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੋਸ਼ੀਆਂ ਵਿਰੁੱਧ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ।
ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ ਅਮਰ ਹੈ। ਰਵਿਦਾਸ ਸ਼ਕਤੀ ਅਮਰ ਹੈ। ਜੈ ਵਾਲਮੀਕੀ ਕਹੋ।
ਅੱਜ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸਭ ਤੋਂ ਵੱਡੀ ਗੱਲ ਰੈਸਟ ਹਾਊਸ ਦੇ ਵਿੱਚ ਰੱਖੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਸਾਰੇ ਹੀ ਦਲਿਤ ਸਮਾਜ ਇਕੱਠੇ ਹੋਏ ਆ ਔਰ ਪਿਛਲੇ ਦਿਨਾਂ ਦੇ ਵਿੱਚ ਅਠਾਰਾਂ ਦੇ ਵਿੱਚ ਜਿਹੜੇ ਅਠਾਰਾਂ ਤਰੀਕ ਨੂੰ ਜਿਹੜੀ ਘਟਨਾ ਫਗਵਾੜੇ 'ਚ ਘਟੀ ਆ, ਸਭ ਤੋਂ ਵੱਡੀ ਪ੍ਰਸ਼ਾਸਨ ਦੀ ਨਾਕਾਮੀ ਇਸ ਦੇ ਵਿੱਚ ਗਿਣੀ ਜਾਂਦੀ ਆ, ਕਿਉਂਕਿ ਪ੍ਰਸ਼ਾਸਨ ਨੇ ਅੰਡਰ ਪ੍ਰੈਸ਼ਰ ਹੋ ਕੇ ਜਿਹੜਾ ਇਹ ਪਰਚਾ ਐਫ ਆਰ ਆਈ ਲਾਂਚ ਕੀਤੀ ਆ ਔਰ ਜਿਸ ਦੇ ਵਿੱਚ ਸਮੁੱਚੇ ਸਮਾਜ ਨੇ, ਫਗਵਾੜੇ ਨੇ, ਖਾਸ ਕਰ ਯੁਵਾ ਵਿਕਾਸ ਮੋਰਚਾ ਨੇ ਜਿਹੜੀ ਅੱਜ ਮੀਟਿੰਗ ਸੱਦੀ ਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਜਿਹੜੇ ਵੀਰ ਅੱਜ ਇਕੱਠੇ ਹੋ ਕੇ ਰੈਸਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਜੇ ਪ੍ਰਸ਼ਾਸਨ ਨੇ, ਮਾਨਯੋਗ ਐਸਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ, ਉਸ ਤੋਂ ਬਾਅਦ ਐਸਪੀ ਸਾਹਿਬ ਫਗਵਾੜਾ ਨਾਲ ਗੱਲ ਹੋਈ, ਡੀਐਸਪੀ ਸਾਹਿਬ ਨਾਲ ਗੱਲ ਹੋਈ, ਐਸਪੀ ਡੀ ਸਾਹਿਬ ਨਾਲ ਗੱਲ ਹੋਈ, ਪਰ ਉਹਨਾਂ ਦੀ ਇੱਕੋ ਹੀ ਜ਼ੁਬਾਨ ਸੀ ਕਿ ਤੁਸੀਂ ਇਸ ਪ੍ਰੋਟੈਸਟ ਨੂੰ ਨਾ ਕਰੋ, ਯਾਦ ਕਰਕੇ ਕਿ ਸਾਨੂੰ ਇਸ ਤਰ੍ਹਾਂ ਦਾ ਲੋ ਫੀਲ ਕਰਾਇਆ ਜਾ ਰਿਹਾ ਕਿ ਤੁਸੀਂ ਇਹ ਜਿਹੜਾ ਪਰਚਾ ਐਫ ਆਰ ਆਈ ਹੋਈ ਆ ਇਹ ਬਿਲਕੁਲ ਜਾਇਜ਼ ਆ। ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਜਾਇਜ਼ ਆ। ਦੱਸਣਯੋਗ ਜਿੱਥੇ ਤੱਕ ਹੋ ਰਿਹਾ ਕਿ ਬੱਚੇ ਦੇ ਨਾਲ ਜਿਹੜਾ ਮੁੰਡਾ ਕਿ ਜਿਹੜੀ ਉਸ ਦਿਨ ਲੜਾਈ ਹੋਈ ਆ, ਉਸ ਨੂੰ ਪਹਿਲੋਂ ਜਿਹੜਾ ਉਹ ਟਾਰਗੇਟ ਆ ਆਪਣਾ, ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ ਉਹ ਪਹਿਲੋਂ ਕੁੱਟ ਰਿਹਾ ਔਰ ਵੀਡੀਓ ਉਹਦੀ ਵਾਇਰਲ ਹੋ ਰਹੀ ਆ। ਉਹ ਸਾਰੇ ਹੀ ਸਮਾਜ ਨੇ ਮਾਨਯੋਗ ਐਸਐਸਪੀ ਸਾਹਿਬ ਔਰ ਖਾਸ ਕਰ ਜਿਹੜੇ ਐਸਪੀ ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ ਉਸ ਮੁੰਡੇ ਤੇ ਦੂਜੇ ਤੇ ਜਿੰਮੀ ਕਰਵਲ ਤੇ ਪਰਚਾ ਕਰਾਓ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ, ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਊ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ। ਔਰ ਸਭ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਕਿ ਜਿਹੜੇ ਇਹ ਸ਼ਰਾਰਤੀ ਅਨਸਰ ਆ, ਇਹ ਜਿਹੜੀ ਜ਼ਮਾਨਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜ਼ਮਾਨਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ, ਇਹਨਾਂ ਨੇ ਟੋਟਲੀ ਉਸ ਦੇ ਵਿੱਚ ਨਾਕਾਮ ਫਾਇਦਾ ਹੋਏ ਆ। ਔਰ ਖਾਸ ਕਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਅੰਡਰ ਪ੍ਰੈਸ਼ਰ ਦੇ ਵਿੱਚ ਬਿਲਕੁਲ ਕੋਈ ਗਲਤੀ ਨਾ ਕਰਿਓ, ਕਿਉਂਕਿ ਜੋ ਹੋ ਰਿਹਾ ਸਾਰੀ ਦੁਨੀਆ ਦੇ ਸਾਹਮਣੇ ਆ ਰਿਹਾ, ਸਾਰੇ ਸਮਾਜ ਦੇ ਸਾਹਮਣੇ ਆ ਰਿਹਾ। ਔਰ ਖਾਸ ਕਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾਂ ਕਰ ਰਹੇ ਸੀ, ਖਾਸ ਕਰ ਉਹ ਭਾਵੇਂ ਬੀਜੇਪੀ ਦਾ ਹੋਵੇ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ, ਸਮਾਜ ਤੋਂ ਬਗੈਰ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ। ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ, ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ, ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਵਲ ਆ, ਉਸਨੇ ਅਟੈਕ ਮੁੰਡੇ ਤੇ ਕੀਤਾ, ਉਸ ਤੋਂ ਬਾਅਦ ਲੜਾਈ ਹੋਈ ਆ। ਮੈਂ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਹੋ ਰਿਹਾ ਕਿ ਆਰਮ ਐਕਟ ਲੱਗ ਰਿਹਾ, ਤਿੰਨ ਸੌ ਸੱਤ ਲੱਗ ਰਹੀ ਆ, ਇਹ ਬਿਲਕੁਲ ਇੱਕ ਮਾਮੂਲੀ ਜਿਹੀ ਲੜਾਈ ਆ, ਜਿਸ ਨੂੰ ਪੂਰਾ ਮਾਹੌਲ ਜਿਹੜਾ ਫਗਵਾੜੇ ਦਾ ਸ਼ਹਿਰ ਨੂੰ ਖਰਾਬ ਕਰਨ ਦੇ ਲਈ ਇਹ ਸ਼ਰਾਰਤੀ ਅਨਸਰ ਆ, ਇਹ ਇਕੱਠੇ ਹੋ ਰਹੇ ਆ। ਔਰ ਅਸੀਂ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਸਾਡੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ, ਅਸੀਂ ਲਿਖਤ ਸ਼ਿਕਾਇਤ ਦੇਵਾਂਗੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ, ਜਿਸ ਦੇ ਵਿੱਚ ਬਕਾਇਦਾ ਰਿਟਨ ਕੀਤਾ ਜਾਏਗਾ ਕਿ ਵੀਡੀਓ ਦੇ ਖਿਲਾਫ ਜਿਹੜੀ ਜਿਸ ਨਾਲ ਕੁੱਟਮਾਰ ਹੋ ਰਹੀ ਆ, ਉਸ ਤੇ ਪਰਚਾ ਕੀਤਾ ਜਾਵੇ। ਔਰ ਦੂਜੀ ਰਿਟਨ ਸ਼ਿਕਾਇਤ ਦੇਵਾਂਗੇ ਕਿ ਜਿਹੜੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸ਼ਹਿਰ ਦਾ, ਜਿਸ ਦੇ ਵਿੱਚ ਇਹ ਪੂਰਾ ਇਸ ਟਾਈਮ ਫਗਵਾੜਾ ਬੰਦ ਕਰਨ ਦਾ ਇਹਨਾਂ ਨੇ ਮਾਹੌਲ ਜਿਹੜਾ ਫੇਸਬੁੱਕ ਤੇ ਚਲਾਇਆ ਜਾਂ ਸੋਸ਼ਲ ਮੀਡੀਆ ਤੇ ਪਾਇਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਖਾਸ ਕਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਹੁਣ ਪਤਾ ਲੱਗਾ ਕਿ ਇਹ ਜਿਹੜਾ ਜਿੰਮੀ ਕਰਵਲ ਆ, ਪਿਛਲੇ ਟਰਮ ਦੇ ਵਿੱਚ ਵੀ ਆਪ ਗੋਲੀ ਮਾਰ ਕੇ ਇਹ ਪੇਸ਼ ਹੋਇਆ ਸੀ ਔਰ ਉਹ ਸਾਬਤ ਹੋ ਚੁੱਕਾ ਵਾ ਕਿ ਇਹਨੇ ਆਪ ਗੋਲੀ ਮਾਰੀ ਸੀ। ਸ਼ਾਇਦ ਪ੍ਰਸ਼ਾਸਨ ਦੀ ਅੱਖਾਂ ਮੀਚੀਆਂ ਪਈਆਂ। ਅੱਜ ਵੀ ਉਸ ਪ੍ਰਸ਼ਾਸਨ ਨੂੰ ਤਫਤੀਸ਼ ਕਰਨੀ ਚਾਹੀਦੀ ਹੈ ਕਲੀਅਰ ਕਿ ਕਿਤੇ ਇਹ ਸ਼ਰਾਰਤੀ ਅਨਸਰ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ, ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਮਾਰੇ ਦੁਬਾਰਾ ਤਾਂ ਨਹੀਂ ਇਹੋ ਜਿਹੀ ਕਰ ਰਹੇ ਆ। ਔਰ ਖਾਸ ਕਰ ਜਿਹੜੇ ਸਾਰੇ ਮੀਡੀਆ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਅੱਜ ਇਕੱਠੇ ਹੋਏ ਆ। ਔਰ ਆਉਣ ਵਾਲੇ ਸਮੇਂ 'ਚ ਮੈਂ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਨੇ ਇੱਕ ਏਕਾ ਕਰ ਲਿਆ, ਸਾਰੇ ਸਮਾਜ ਨੇ। ਜੇਕਰ ਇਹ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਸ਼ਿਸ਼ ਕਰਨਗੇ ਤਾਂ ਸਾਰਾ ਏਕਾ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਚੱਲੇਗਾ। ਜੈ ਭੀਮ, ਜੈ ਭਾਰਤ।
ਵਾਲਮੀਕ ਸ਼ਕਤੀ ਰਵਿਦਾਸ ਸ਼ਕਤੀ ਭੀਮਾ ਤੇਰੀ ਸੋਚ ਤੇ
ਅਮਰ ਹੈ, ਅਮਰ ਹੈ। ਪਹਿਰਾ ਦਿਆਂਗੇ ਠੋਕ ਕੇ,
ਭੀਮਾ ਤੇਰੀ ਸੋਚ ਤੇ ਦੋਸ਼ੀਆਂ ਵਿਰੁੱਧ ਕਾਰਵਾਈ ਕਰੋ,
ਪਹਿਰਾ ਦਿਆਂਗੇ ਠੋਕ ਕੇ। ਕਾਰਵਾਈ ਕਰੋ, ਕਾਰਵਾਈ ਕਰੋ,
ਦੋਸ਼ੀਆਂ ਵਿਰੁੱਧ ਕਾਰਵਾਈ ਕਰੋ।
ਕਾਰਵਾਈ ਕਰੋ, ਕਾਰਵਾਈ ਕਰੋ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਢੇ ਤਮਸਾ ਨਦੀ ਦੇ ਬੈਠਾ ਜਾਨੀ ਜਾਨ, ਰਚਿਆ ਜਿਸਨੇ ਬ੍ਰਹਮੰਡ, ਉਹ ਹੈ ਵਾਲਮੀਕ ਭਗਵਾਨ। ਫਗਵਾੜਾ ਸ਼ਹਿਰ ਦੇ ਵਿੱਚ ਜਿਹੜੀ ਅਠਾਰਾਂ ਤਰੀਕ ਨੂੰ ਲੜਾਈ ਹੋਈ ਆ ਦੋ ਸਮੁਦਾਇਆਂ ਦੇ ਵਿੱਚ, ਮੈਂ ਕਹਿ ਰਿਹਾ ਵਾਂ ਕਿ ਇਸ ਨੂੰ ਨਾ ਤਾਂ ਜਰਨਲ ਨਾਲ ਜੋੜਿਆ ਜਾਵੇ, ਨਾ ਐਸਸੀਆਂ ਨਾਲ ਜੋੜਿਆ ਜਾਵੇ। ਮੇਰੀ ਯੁਵਾ ਵਿਕਾਸ ਮੋਰਚਾ ਵੱਲੋਂ ਔਰ ਜਿੰਨੀ ਸਾਡੀ ਐਸਸੀ ਦਲਿਤ ਜਥੇਬੰਦੀਆਂ ਵਾ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਸਿਰਫ ਇੱਕ ਅਪੀਲ ਆ ਕਿ ਜਿਹੜਾ ਵੀ ਕੋਈ ਦੋਸ਼ੀ ਹੈਗਾ, ਚਾਹੇ ਉਹ ਕਿਸੇ ਵੀ ਸਮਾਜ ਦਾ ਜਾਂ ਕਿਸੇ ਵੀ ਜਾਤੀ ਦਾ ਵਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਸਰਕਾਰ ਦੇ ਦਬਾਅ ਦੇ ਵਿੱਚ ਕਾਰਵਾਈ ਬਿਲਕੁਲ ਨਾ ਕਰੇ, ਕਿਉਂ ਕਰਕੇ ਇਹ ਸਰਕਾਰਾਂ ਦਾ ਹੀ ਦਬਾਅ ਆ ਕਿ ਜਿਹੜਾ ਇੱਕ ਤਰਫਾ ਸਿਰਫ ਕਾਰਵਾਈ ਹੋਈ ਆ, ਦੂਜੀ ਤਰਫਾ ਕਾਰਵਾਈ ਨਹੀਂ ਹੋਈ। ਔਰ ਜਿਹੜਾ ਤਿੰਨ ਸੌ ਸੱਤ ਦਾ ਮਾਮਲਾ ਇਹਨਾਂ ਨੇ ਦਰਜ ਕਰ ਦਿੱਤਾ ਜਾਂ ਵਾਈਪਨ ਦਾ ਦਰਜ ਕਰ ਦਿੱਤਾ ਵਾ, ਪਹਿਲੋਂ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਇਹ ਵੈਰੀਫਾਈ ਕੀਤਾ ਵਾ?
ਕਿਉਂ ਕਰਕੇ ਐਡੇ ਸੰਗੀਨ ਉਹਨਾਂ ਨੇ ਆਰੋਪ ਔਰ ਐਡਾ ਮਾਮਲਾ ਦਰਜ ਕਰ ਦਿੱਤਾ। ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਹੋ ਸਕਦਾ, ਕਿਉਂਕਿ ਕਿਤੇ ਨਾ ਕਿਤੇ ਜਦੋਂ ਬੰਦੇ ਦੇ ਉੱਤੇ ਝੂਠੇ ਇਲਜ਼ਾਮ ਲੱਗ ਜਾਣ ਜਾਂ ਝੂਠਾ ਚਾਰਜ ਲੱਗ ਜੇ, ਤਾਂ ਕਿਤੇ ਨਾ ਕਿਤੇ ਉਹ ਮੁਜਰਮ ਬਣਨ ਨੂੰ ਮਜਬੂਰ ਹੋ ਜਾਂਦਾ ਵਾ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਿੰਨਾ ਜਲਦੀ ਤੋਂ ਜਲਦੀ ਹੁੰਦਾ ਵਾ, ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਚਾਹੇ ਉਹ ਕਿਸੇ ਵੀ ਜਾਤ ਨਾਲ, ਧਰਮ ਨਾਲ ਸੰਬੰਧਿਤ ਆ। ਤੇ ਮੈਂ ਆਪਣੇ ਜਿੰਨੇ ਵੀ ਜਥੇਬੰਦੀਆਂ, ਭਗਵਾਨ ਵਾਲਮੀਕ ਜਥੇਬੰਦੀਆਂ, ਸਤਿਗੁਰੂ ਰਵਿਦਾਸ ਜਥੇਬੰਦੀਆਂ, ਅੰਬੇਡਕਰ ਜਥੇਬੰਦੀਆਂ, ਉਹਨਾਂ ਦਾ ਸਾਰਿਆਂ ਦਾ ਯੁਵਾ ਵਿਕਾਸ ਮੋਰਚਾ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਔਰ ਚੇਤਾਵਨੀ ਦਿੰਦਾ ਹਾਂ ਪ੍ਰਸ਼ਾਸਨ ਨੂੰ ਕਿ ਅਗਰ ਤੁਸੀਂ ਉਹਨਾਂ ਜਿਹੜੇ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ, ਤੇ ਯੁਵਾ ਵਿਕਾਸ ਮੋਰਚਾ ਤੇ ਸਮੂਹ ਦਲਿਤ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਬੰਦ ਦੀ ਕਾਲ ਕਰੇਗਾ। ਜੈ ਭੀਮ, ਜੈ ਭਾਰਤ।
ਹੋਊਗਾ। ਜਦੋਂ ਵੀ ਬੰਦ ਸ਼ਹਿਰ ਕਰਾਂਦੇ, ਇਹ ਲੋਕ ਕਰਾਉਂਦੇ ਆ, ਇਹ ਸ਼ਿਵ ਸੈਨਾ ਵਾਲੇ ਕਰਾਉਂਦੇ ਬੰਦ। ਕਈ ਕਦੀ ਦੱਸ ਦੋ ਦਲਿਤ ਸਮਾਜ ਨੇ ਬੰਦ ਕਰਾਇਆ ਵਾ? ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਸੁਧਰ ਜਾਓ, ਸ਼ਹਿਰ ਦਾ ਮਾਹੌਲ ਸ਼ਾਂਤ ਆ ਤੇ ਸ਼ਾਂਤ ਰਹਿਣ ਦਿਓ। ਜੇ ਅਸੀਂ ਸਿੱਧੇ ਹੋ ਗਏ, ਸਮਾਜ ਇਕੱਠਾ ਹੋ ਗਿਆ, ਫਿਰ ਤੁਹਾਡਾ ਕੁਝ ਨਹੀਂ ਹੋਣਾ। ਅਸੀਂ ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਹੋਰ ਸਾਰੇ ਪ੍ਰਸ਼ਾਸਨ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕਰੋ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਿਆਣਿਆਂ ਨੂੰ ਉੱਥੇ ਢਾਹ ਕੇ ਕੁੱਟਿਆ ਗਊਸ਼ਾਲਾ ਰੋਡ ਤੇ, ਤੇ ਇਹਨਾਂ ਕੋਲ ਜਿਹੜੀ ਰਿਵਾਲਵਰ ਆ ਉਹਦੀ ਵੀ ਛਾਣਬੀਣ ਕੀਤੀ ਜਾਵੇ।
ਤੇ ਸਾਰਾ ਸਮੂਹ ਦਲਿਤ ਸਮਾਜ ਜਿਹੜਾ ਫਗਵਾੜੇ ਦੇ ਰੈਸਟ ਹਾਊਸ ਵਿਖੇ ਵਿਖੇ ਇਕੱਠਾ ਹੋਇਆ। ਜਿਹੜੀ ਘਟਨਾ ਅਠਾਰਾਂ ਤਰੀਕ ਨੂੰ, ਅ, ਪਰਸੋਂ ਜਿਹੜੀ ਅਠਾਰਾਂ ਲੰਘੀ ਆ, ਉਸ ਤਰੀਕ ਨੂੰ ਜਿਹੜੀ ਘਟਨਾ ਹੋਈ ਆ, ਉਹ ਘਟਨਾ ਨੂੰ ਜੇ ਤੁਸੀਂ ਸਹੀ ਮਾਇਨੇ ਵਿੱਚ ਦੇਖੋ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਆ ਵੀ ਉਹ ਜਿਹੜਾ ਫਗਵਾੜੇ ਦੇ ਸ਼ਰਾਰਤੀ ਅਨਸਰ, ਜਿਹੜਾ ਮਾਹੌਲ ਖਰਾਬ ਕਰਨ ਵਾਲਾ, ਉਹ ਵੀਡੀਓ ਵਿੱਚ ਸਾਫ਼ ਦਿਖ ਰਿਹਾ ਵੀ ਜਿਹੜਾ ਉਹ ਵਿਅਕਤੀ ਆ, ਉਸਨੇ ਪਹਿਲਾਂ ਸਾਡੇ ਮੁੰਡੇ ਤੇ ਅਟੈਕ ਕੀਤਾ। ਅਟੈਕ ਕਰਕੇ ਉਸ ਨੂੰ ਐਕਟਿਵਾ ਉੱਪਰੋਂ ਸਿੱਟਿਆ, ਸਿੱਟ ਕੇ ਉਸ ਨਾਲ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹਨੇ ਆਪਣੇ ਆਪ ਸੱਟਾਂ ਮਾਰੀਆਂ ਜਾਂ ਕੀ ਕੀਤਾ। ਉਹਨਾਂ ਨੇ ਫਗਵਾੜੇ ਸ਼ਹਿਰ ਵਿੱਚ ਇੰਨਾ ਡਰ ਦਾ ਮਾਹੌਲ ਬਣਾਇਆ ਵੀ ਜਿੱਦਾਂ ਕਿ- ਕਿਸੇ ਦਾ ਅਹ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਦਾਇਰੇ ਵਿੱਚ ਰਹਿ ਕੇ ਲੜਾਈ ਲੜਨ ਵਾਲੇ ਲੋਕ ਆ। ਅਸੀਂ ਅੱਜ ਵੀ ਫਗਵਾੜੇ।
ਜਿਹੜੀ ਅਠਾਰਾਂ ਤਰੀਕ ਨੂੰ ਘਟਨਾ ਘਟੀ ਆ ਗਊਸ਼ਾਲਾ ਬਾਜ਼ਾਰ ਦੇ ਵਿੱਚ, ਅਸੀਂ ਉਹ ਸਾਰੀ ਵੀਡੀਓ ਕਲਿੱਪ ਦੇਖੀ ਆ। ਪਹਿਲਾਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ, ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰੈਸ ਪੱਤਰਕਾਰ ਬੰਧੂ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਕਲਿੱਪ ਦਿੱਤੀ ਆ। ਉਹਦੀ ਜਿਹੜੀ ਹੁਣ ਵੀਡੀਓ ਕਲਿੱਪ ਦਾ ਸਾਡੇ ਸਾਹਮਣੇ ਆਈ ਆ, ਅਸੀਂ ਕੱਲ ਵੀ ਐਸਪੀ ਮੈਡਮ ਨੂੰ ਮਿਲੇ ਸੀ, ਅੱਜ ਵੀ ਇਕੱਠ ਹੋਇਆ ਵਾ। ਮੀਟਿੰਗ ਜਿਹੜੀ ਅਸੀਂ ਰੱਖੀ ਸੀ, ਉਹਦਾ ਸਿਰਫ ਐਸਪੀ ਹੋਣਾ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗੱਲ ਸੁਣ ਲਈਏ। ਅਗਰ ਜਿਹੜੀ ਸਲੋਤਰਾ ਜੀ ਨੇ ਗੱਲ ਕਹੀ ਆ ਵੀ ਜੇ ਇਹ ਤਿੰਨ ਸੌ ਸੱਤ ਧਾਰਾ ਜਿਹੜੀ ਲਾਈ ਆ ਇਹਨਾਂ ਨੇ, ਇੱਕ ਤਰਫਾ ਡਰ ਕੇ ਪੁਲਿਸ ਪੁਲਿਸ ਨੇ ਉਹ ਧਾਰਾ ਜਿਹੜੀ ਤਿੰਨ ਸੌ ਸੱਤ ਸਾਡੇ ਮੁੰਡੇ ਤੇ ਲਾਈ ਆ, ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਆ। ਅਗਰ ਤਿੰਨ ਸੌ ਸੱਤ ਧਾਰਾ ਨਾ ਤੋੜੀ ਗਈ, ਨਾ ਸਾਨੂੰ ਯਕੀਨ ਦਵਾਇਆ ਗਿਆ, ਨਾ ਜਿਹੜੀ ਬਣਦੀ ਕਾਰਵਾਈ ਆ ਉਹ ਜਾਇਜ਼ ਹੋਵੇ, ਨਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ। ਤਿੰਨ ਸੌ ਸੱਤ ਧਾਰਾ।